ਇਹ ਕਰਕੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਭਾਈ ਸਰਬਜੀਤ ਸਿੰਘ ਦੇ ਪਰਿਵਾਰ ਦੇ ਨਾਲ ਖੜ੍ਹਨ ਦੇ ਨਾਲ ਜਿੱਥੇ ਵੀ ਸਾਡੀ ਪਰਿਵਾਰ ਦੀ, ਸਾਡੇ ਇਲਾਕੇ ਦੀ ਜਦੋਂ ਵੀ ਸਾਨੂੰ ਇਹ ਆਵਾਜ਼ ਮਾਰ ਰਹੀ, ਇਹਨਾਂ ਦੇ ਨਾਲ ਖੜੇ ਆ ਦਿਨ ਰਾਤ ਤੇ ਤਗੜੇ ਹੋ ਕੇ ਇਹਨਾਂ ਦਾ ਸਾਥ ਦੇਣਾ। ਤੇ ਜਿਹੜਾ ਸਰਕਾਰ ਇਹ ਕਦਮ ਪੁੱਟ ਰਹੀ ਆ, ਸਰਕਾਰ ਨੂੰ ਅਸੀਂ ਆਪਣੇ ਵੱਲੋਂ ਚੇਤਾਵਨੀ ਦਿੰਦੇ ਆ ਕਿ ਇਹੋ ਜਿਹਾ ਕੋਈ ਕਦਮ ਪੁੱਟਣ ਦੀ ਕੋਈ ਕੋਸ਼ਿਸ਼ ਨਾ ਕਰੇ। ਇਹ ਜਿਹੜਾ ਕਾਨੂੰਨ ਆ, ਉਹਦੇ ਮੁਤਾਬਕ ਕੋਈ ਕਾਰਵਾਈ ਆ ਉਹ ਕਰੋ, ਨਾ ਕਿ ਬਾਕੀ ਪਰਿਵਾਰ ਨੂੰ ਤੁਸੀਂ ਜਾਣ ਕੇ ਪਰੇਸ਼ਾਨ ਕਰੋ ਕਿ ਇਹ ਗੁੱਸਾ ਹੋਰ ਵਧੇ। ਇਹ ਕਰਕੇ ਕੋਈ ਜ਼ਿਆਦਾ ਮੈਂ ਭਾਸ਼ਣ ਨਾ ਕਈ ਦਿੱਤਾ ਹੀ ਨਾ ਕੋਈ ਦੇਣ ਜੋਗੇ ਹੀ ਆ, ਪਰ ਅਸੀਂ ਪਰਿਵਾਰ ਦੇ ਨਾਲ ਖੜੇ ਆ, ਪਰਿਵਾਰ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ ਤੇ ਸਰਕਾਰ ਨੂੰ ਵਾਰ-ਵਾਰ ਕਹਿੰਦੇ ਆ ਕਿ ਇਹੋ ਜਿਹਾ ਕੋਈ ਕਦਮ ਪੁੱਟਣ ਦੀ ਕੋਸ਼ਿਸ਼ ਨਾ ਕਰੇ ਕਿ ਜੋ ਕਾਨੂੰਨ ਆ ਉਹਦੇ ਮੁਤਾਬਕ ਉਹ ਸਰਬਜੀਤ ਸਿੰਘ ਨੇ ਜੋ ਉਹ ਜੁਰਮ ਬਣਦਾ ਉਹਦੇ ਮੁਤਾਬਕ ਕੋਈ ਕਾਰਵਾਈ ਕਰੋ, ਨਾ ਕਿ ਕਿ ਇੱਥੇ ਇਲਾਕੇ ਦੇ ਵਿੱਚ ਭੈ ਭੀਤ ਕਰੋ ਲੋਕਾਂ ਨੂੰ ਤੇ ਨਾ ਹੀ ਇਹੋ ਜਿਹਾ ਕੋਈ ਹੋਰ ਮਸਲਾ ਖੜਾ ਹੋਵੇ। ਇੰਨੀਆਂ ਬੇਨਤੀਆਂ ਕਰਦਾ ਫਤਿਹ ਕਰਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।